ਮੈਂ ਤੁਹਾਨੂੰ ਇਸ ਗੱਲ ਦਾ ਯਕੀਨ ਦਿਵਾਉਣਾ ਚਾਹੁੰਦਾ ਕੋਟ ਖਤੂਈ ਦੇ ਵਿੱਚ ਕਿ ਤੁਹਾਡਾ ਦਾਸ ਇੱਕ ਅਹਿਮ ਪੋਜੀਸ਼ਨ ਤੇ 파ਰਟੀ ਦੀ ਦਾਸ ਦੀ ਮਰਜ਼ੀ ਤੋਂ ਵੜਾ ਜਿਹੜਾ ਮਰਜ਼ੀ ਜਿਹਦੀ ਮਰਜ਼ੀ ਕੈਂਪੇਨ 'ਚ ਕੋਈ ਫਿਰਦਾ ਰਹੇ ਕੋਈ ਬੰਦਾ ਪਾਰਟੀ 'ਚ ਸ਼ਾਮਲ ਨਹੀਂ ਹੋ ਸਕਦਾ ਤੇ ਰਾਜਕੁਮਾਰ ਚੰਡੇਵਾਲ ਜਿਹੜਾ ਇਹਨੂੰ ਅੰਡਰ ਲੋਸ ਕੰਫਰੰਸ 'ਚ ਮੈਂ ਜ਼ੁਬਾਨ ਦੇ ਕੇ ਚੱਲਿਆ ਇਹਨੂੰ ਅਸੀਂ ਪਾਰਟੀ 'ਚ ਸ਼ਾਮਲ ਕਰਾਂਗੇ ਇਸ ਕਿਸਮ ਦੇ ਲਾਦਾਣਾ ਬਾਸੇ ਜਗ੍ਹਾ ਨਹੀਂ ਹੁਲ ਭਨੇਕੇ ਹੁੰਦੇ ਪਾਰਟੀ ਵਿੱਚ ਲੋਡ ਪੈਂਦੀ ਕਈ ਵਾਰ ਬਟ ਜਿਸ ਆਦਮੀ ਨੇ ਇਥੋਂ ਤੱਕ ਨੁਕਸਾਨ ਕੀਤਾ ਹੀ ਵਿਲ ਨਾਟ ਕਮ ਬੈਕ ਇੰਟੂ ਦੀ ਪਾਰਟੀ ਇਹ ਮੈਂ ਤੁਹਾਨੂੰ ਆਪਣੀ ਜ਼ੁਬਾਨ ਦੇ ਕੇ ਕਹਿੰਦਾ ਪਹਿਲੇ ਤੇ ਆਪਾਂ ਗੱਲ ਇਖਿਆ ਮੈਂ ਤੁਹਾਨੂੰ ਇਸ ਗੱਲ ਦਾ ਯਕੀਨ ਦਿਵਾਉਣਾ ਚਾਹਣਾ ਕੋਰਟ ਖੁਦੂਈ ਦੇ ਵਿੱਚ ਕਿ 2010 ਸੇ ਇੱਕ ਅਹਿਮ ਪੋਜੀਸ਼ਨ ਤੇ ਪਾਰਟੀ ਦੀ ਦਾਸ ਦੀ ਮਰਜ਼ੀ ਤੋਂ ਬਿਨਾ ਜਿਹੜਾ ਮਰਜੀ ਜਿਹਦੀ ਮਰਜੀ ਕੈਂਪੇਨ ਤੋਂ ਕੋਈ ਚਿਰਦਾ ਰਹਿੰਦਾ ਕੋਈ ਬੰਦਾ ਪਾਰਟੀ 'ਚ ਸ਼ਾਮਲ ਨਹੀਂ ਹੋ ਸਕਦਾ ਤੇ ਰਾਜਕੁਮਾਰ ਚੱਡੇਵਾਲ ਜਿਹੜਾ ਇਹਨੂੰ ਅੰਦਰ ਲੋਸ ਹ ਕੰਫਰੰਸ ਮੈਂ ਦੁਬਾਰਾ ਦੇਖ ਕੇ ਚੱਲਿਆ ਇਹਨੂੰ ਅਸੀਂ ਪਾਰਟੀ ਵਿੱਚ ਸ਼ਾਮਲ ਕਰਾਂ ਇਸ ਕਿਸਮ ਦੇ ਗਜ਼ਾਰਾ ਬਾਤ ਸੇ ਜਗ੍ਹਾ ਨਹੀਂ ਹੁਲ ਭਨੇਕੇ ਹੁੰਦੇ ਪਾਰਟੀ ਆ ਲੋੜ ਪੈਂਦੀ ਕਈ ਵਾਰ ਬਟ ਜੇ ਸਾਦਗੀ ਨੇ ਇੰਤੋਂ ਤੱਕ ਨੁਕਸਾਨ ਕੀਤਾ ਹੀ ਵਿਲ ਨਾਟ ਕਮ ਬੈਕ ਇੰਟੂ ਦੀ ਪਾਰਟੀ ਇਹ ਮੈਂ ਤੁਹਾਨੂੰ ਆਪਣੀ ਜ਼ੁਬਾਨ ਦੇ ਕੇ ਕਹਿੰਦਾ ਅੱਜ ਤੇ ਆਪਾਂ ਗੱਲ ਇੱਥੇ ਆ। ਮੈਂ ਤੁਹਾਨੂੰ ਇਸ ਗੱਲ ਦਾ ਯਕੀਨ ਦਿਵਾਉਣਾ ਚਾਹਦਾ ਕੋਰਟ ਖਦੂਈ ਦੇ ਵਿੱਚ ਕਿ ਤੁਹਾਡਾ 10 ਇੱਕ ਅਹਿਮ ਪੋਜੀਸ਼ਨ ਸੀ ਪਾਰਟੀ ਦੀ। ਦਾਸ ਦੀ ਮਰਜ਼ੀ ਤੋਂ ਵਿੜਾ ਜਿਹੜਾ ਮਰਜ਼ੀ ਜਿਹਦੀ ਮਰਜ਼ੀ ਕੈਂਪੇਨ 'ਤੇ ਕੋਈ ਫਿਰਦਾ ਹੈ। ਕੋਈ ਬੰਦਾ ਪਾਰਟੀ 'ਚ ਸ਼ਾਮਲ ਨਹੀਂ ਹੋ ਸਕਦਾ। ਤੇ ਰਾਜਕੁਮਾਰ ਚੰਡੇਵਾਲ ਜਿਹੜਾ ਇਹਨੂੰ ਅੰਦਰ ਲੋਸ ਹ ਕੰਫਰੰਸ ਵਿੱਚ ਮੈਂ ਜੁਬਾਨ ਦੇ ਕੇ ਚਲਿਆ ਇਹਨੂੰ ਅਸੀਂ ਪਾਰਟੀ ਵਿੱਚ ਸ਼ਾਮਿਲ ਕਰਾਂਗੇ ਇਸ ਕਿਸਮ ਦੇ ਗਜ਼ਾਰਾ ਬਾਤ ਸੇ ਜਗ੍ਹਾ ਨਹੀਂ ਭੁੱਲ ਭਨੇਕੇ ਹੁੰਦੇ ਪਾਰਟੀਆ ਲੋੜ ਪੈਂਦੀ ਕਈ ਵਾਰ ਬਟ ਜਿਸ ਆਜ਼ਾਦੀ ਨੇ ਇਥੋਂ ਤੱਕ ਨੁਕਸਾਨ ਕੀਤਾ ਹੀ ਵਿਲ ਨਾਟ ਕਮ ਬੈਕ ਇੰਟੂ ਦੀ ਪਾਰਟੀ ਇਹ ਮੈਂ ਤੁਹਾਨੂੰ ਆਪਣੀ ਜ਼ੁਬਾਨ ਦੇ ਕੇ ਕਹਿੰਦਾ ਪਹਿਲੇ ਤੇ ਆਪਾਂ ਗੱਲ ਇਖਿਆ ਮੈਂ ਤੁਹਾਨੂੰ ਇਸ ਗੱਲ ਦਾ ਯਕੀਨ ਦਿਵਾਉਣਾ ਚਾਹਦਾ ਕੋਰਟ ਖੁਦ ਹੀ ਦੇ ਵਿੱਚ ਕਿ ਤੁਹਾਡਾ ਦਾਸ ਇੱਕ ਅਹਮ ਪੋਜੀਸ਼ਨ ਤੇ 파ਕੀ ਦੀ ਦਾਸ ਦੀ ਮਰਜ਼ੀ ਤੋਂ ਬਿડા ਜਿਹੜਾ ਮਰਜ਼ੀ ਜਿਹਦੀ ਮਰਜ਼ੀ ਕੈਂਪੇਨ 'ਚ ਕੋਈ ਚਿਰਦਾ ਨਾ ਕੋਈ ਬੰਦਾ ਪਾਰਟੀ 'ਚ ਸ਼ਾਮਲ ਨਹੀਂ ਹੋ ਸਕਦਾ ਤੇ ਰਾਜਕੁਮਾਰ ਚੱਡੇਵਾਲ ਜਿਹੜਾ ਇਹਨੂੰ ਅੰਡਰ ਲੋਸ ਹ ਕੰਸਟ੍ਰੈਂਸ ਮੈਂ ਦੁਬਾਰਾ ਦੇਖ ਕੇ ਚੱਲਿਆ ਇਹਨੂੰ ਅਸੀਂ ਪਾਰਟੀ 'ਚ ਸ਼ਾਮਲ ਕਰਨ ਇਸ ਕਿਸਮ ਦੇ ਗਜ਼ਾਰਾ ਬਾਤ ਸੇ ਜਗ੍ਹਾ ਨਹੀਂ ਹੁਲ ਭਨੇਕੇ ਹੁੰਦੇ ਪਾਰਟੀਆ ਲੋੜ ਪੈਂਦੀ ਕਈ ਵਾਰ ਬਟ ਜਿਸ ਆਦਮੀ ਨੇ ਇਥੋਂ ਤੱਕ ਨੁਕਸਾਨ ਕੀਤਾ ਹੀ ਵਿਲ ਨਾਟ ਕਮ ਬੈਕ ਇੰਟੂ ਦੀ ਪਾਰਟੀ ਇਹ ਮੈਂ ਤੁਹਾਨੂੰ ਆਪਣੀ ਜ਼ੁਬਾਨ ਦੇ ਕੇ ਕਹਿੰਦਾ ਗੱਲ ਇਹਦੇ ਆਪਾਂ ਗੱਲ ਇਖਿਆ